Samana ਦੇ ਸਰੈਂ ਪੱਤੀ ਚੌਕ ਦੇ ਵਿੱਚ ਬੀਤੀ ਰਾਤ ਦੋ ਅਣਪਛਾਤੇ ਵਿਅਕਤੀਆਂ ਨੇ ਚੋਰੀ ਦੀ ਵਾਰਦਾਤ ਕਿੱਥੇ ਕੀਤੀ ਹੈ, ਕਿੱਥੇ ਨਹੀਂ, ਲੇਕਿਨ ਸਵੇਰੇ ਗੁਰਦੁਆਰਾ ਸਾਹਿਬ ਜਾ ਰਹੇ ਸੀ ਇੱਕ ਪਰਿਵਾਰ, ਉਹਨਾਂ ਨੇ ਦੇਖਿਆ ਤਾਂ ਉਸ ਨੂੰ ਦੇਖ ਕੇ ਭੱਜ ਗਏ। ਇੱਕ ਮੋਟਰਸਾਈਕਲ ਹੈ ਜਿਹੜਾ ਵਿਦਆਊਟ ਨੰਬਰ ਹੈ ਔਰ ਕੁਝ ਨਗਦ ਰਾਸ਼ੀ ਔਰ ਕੁਝ ਸੋਨੇ ਦੇ ਗਹਿਣੇ ਤੇ ਚਾਂਦੀ ਦੇ ਗਹਿਣੇ ਵੀ ਹੈ, ਜਿਹੜੇ ਕਿ ਉਨ ਪਰਿਵਾਰਾਂ ਵੱਲੋਂ ਜਿਹੜਾ ਕਥਿਤ ਰੂਪ ਛੋੜ ਕੇ ਭੱਜੇ ਹੈ, ਉਹ ਪੁਲਿਸ, ਸਿਟੀ ਪੁਲਿਸ ਸਮਾਣਾ ਕੇ ਸਪੁਰਦ ਕਰ ਦਿੱਤੇ ਹੈ। ਇਲਾਕੇ ਕੇ ਲੋਕਾਂ ਨੇ ਮੰਗ ਕੀਤੀ ਕਿ ਰਾਤ ਕੇ ਸਮੇਂ ਪੁਲਿਸ ਕੀ ਪੈਟਰੋਲਿੰਗ ਸ਼ਹਿਰ ਦੇ ਵਿੱਚ ਵਧਾਈ ਜਾਵੇ।
ਇਹ ਸਰਾਂਪਤੀ ਚੌਂਕ ਵੱਜਦਾ, ਬੋਬੀ ਕਲੋਨੀ। ਇਹ ਜਦੋਂ ਮੈਂ ਗੁਰਦੁਆਰੇ ਜਾ ਰਿਹਾ ਆਪਣੀ ਮੰਮੀ ਨਾਲ, 2:30 2:45 ਦਾ ਟਾਈਮ ਸੀ।
ਅੱਛਾ।
ਉਦੋਂ ਇੱਥੇ ਮਿਲੇ ਹਨ ਦੋ ਜਣੇ, ਮੂੰਹ ਬੰਨੇ ਹਨ ਉਹਨਾਂ ਤੇ ਘਰ 'ਚ ਚੋਰੀ ਕਰਨ ਦੀ ਉਹ ਕਰ ਰਹੇ ਸੀ ਪਲੈਨਿੰਗ। ਤੇ ਜਦੋਂ ਮੈਂ ਅੱਗੋਂ ਆਇਆ, ਫਿਰ ਮੇਰੇ ਕੋਲ ਡਾਂਗ ਸੀ। ਫਿਰ ਬੜਾ ਚਿਰ ਉਹਨਾਂ ਨਾਲ ਮਤਲਬ ਗੱਲਬਾਤ ਹੁੰਦੀ ਰਹੀ, ਫਿਰ ਉਹ ਭੱਜ ਗਏ। ਜਦੋਂ ਮੈਂ ਕਿਹਾ ਮੂੰਹ ਤੋਂ ਕੱਪੜਾ ਲਾਓ, ਇੰਨੇ ਨੂੰ ਮੈਂ ਆਪਣੇ ਗਵਾਂਢੀਆਂ ਨੂੰ ਜਦੋਂ ਫੋਨ ਕੀਤਾ ਦੂਜਿਆਂ ਨੂੰ, ਫਿਰ ਉਹ ਭੱਜ ਗਏ। ਨਾ ਕੱਪੜਾ ਲਾਇਆ ਨਹੀਂ, ਮੈਂ ਨੰਗੇ ਪੈਰੀ। ਮੋਟਰਸਾਈਕਲ ਇੱਥੇ ਆ ਨਵਾਂ ਮੋਟਰਸਾਈਕਲ ਛੱਡ ਕੇ ਭੱਜ ਗਏ ਜੀ। ਨਾ ਨੰਬਰ ਨਹੀਂ ਹੈਗਾ ਸਮਾਨ। ਫਿਰ ਜਦੋਂ ਉੱਥੇ ਅੰਦਰ ਤਲਾਸ਼ੀ ਜੀ ਕੀਤੀ, ਆ ਨਿਕਲਿਆ ਸਮਾਨ, ਪੈਸੇ।
ਖਾਲੀ ਪਲਾਟ 'ਚ?
ਖਾਲੀ ਪਲਾਟ 'ਚ ਕਾਫੀ ਸਮਾਨ ਹੈ ਹੁਣ ਪੈਸੇ ਨੇ।
ਅੱਛਾ, ਕਿਹੜਾ ਪਲਾਟ ਸੀ, ਕਿੱਥੇ?
ਇਹ ਆ ਨਾਲ ਹੀ ਸਾਹਮਣੇ ਪਲਾਟ ਹੈ ਜੀ ਸਾਡੇ। ਇਹ ਹੋਣਾ ਕੋਈ 20 ਕੋਈ ਕਾਫੀ ਨਹੀਂ, 15 20 ਹਜ਼ਾਰ ਹੋਏਗਾ ਤੇ ਇੱਕ ਮੋਟਰਸਾਈਕਲ ਹੈ ਜੀ।
ਚਾਂਦੀ ਦੇ ਕੜੇ ਆ, ਝਾਂਜਰਾਂ ਗੀਆਂ ਕੋਈ। ਵੀਰ ਜੀ, ਅਸੀਂ ਸਵੇਰੇ 7 ਵਜੇ ਸੁੱਤੇ ਪਏ ਉੱਠੇ ਸੀਗੇ, ਪਤਾ ਲੱਗਿਆ ਵੀ ਗੁਆਂਢੀਆਂ ਦੇ ਘਰ ਚੋਰ ਆ ਗਏ ਸੀ। ਜਦੋਂ ਆ ਕੇ ਅਸੀਂ ਦੇਖਣ ਆਏ ਵੀ ਅਸੀਂ ਕਿਹਾ ਵੀ ਚਲੋ ਦੇਖੀਏ ਵੀ ਕੀ ਗੱਲਬਾਤ ਹੋਈ ਹੈ ਗੁਆਂਢ ਮੱਥੇ, ਤੇ ਆ ਕੇ ਦੇਖਿਆ ਵੀ ਮੋਟਰਸਾਈਕਲ ਖੜਾ ਸੀ, ਖਾਲੀ ਪਲਾਟ 'ਚ ਵੜੇ ਸੀ। ਜਦੋਂ ਮੈਂ ਜਾ ਕੇ ਗੇੜਾ ਮਾਰਨ ਲੱਗਿਆ, ਮੈਂ ਕਿਹਾ ਦੇਖਾਂ ਤਾਂ ਸਹੀ ਅੰਦਰ ਕਰਦੇ ਕੀ ਸੀ। ਅੰਦਰ ਇੱਕ ਝੋਲਾ ਪਿਆ ਸੀਗਾ। ਪਹਿਲਾਂ ਤਾਂ ਕੋਈ ਹੱਥ ਨਹੀਂ ਲਾ ਰਿਹਾ ਵੀ ਕਹਿੰਦੇ ਕੋਈ ਟੂਣਾ ਟੱਪਾ ਨਾ ਹੋਵੇ। ਜਦੋਂ ਚਲੋ ਇਹ ਪਲਟਾ ਕੇ ਦੇਖਿਆ ਤੇ ਇਹਦੇ ਵਿੱਚ ਆ ਨਗਦੀ ਨਿਕਲੀ ਹੈ, ਬੱਚਿਆਂ ਦੇ ਕੜੇ ਕੰਗਣ ਸੀਗੇ, ਕੁਝ ਮੰਦਰ ਦਾ ਸਮਾਨ ਹੈ, ਝਾਂਜਰਾਂ ਗੀਆਂ ਤੇ ਟੌਪਸ ਵਗੈਰਾ ਨੇ, ਖਣੀ ਸੋਨੇ ਦੇ ਕਿ ਨਕਲੀ ਹੈ ਉਹਦਾ ਨਹੀਂ ਪਤਾ। ਇਹ ਮੋਟਰਸਾਈਕਲ ਉਹਨਾਂ ਦਾ ਹੀ ਹੈ ਜੀ। ਉਹ ਇਹ ਵੀਰ ਨੇ ਜੋ ਗੁਰਦੁਆਰਾ ਸਾਹਿਬ ਜਾਣ ਲੱਗੇ ਉਦੋਂ ਭੱਜਿਆ ਸੀ। ਬੰਦੇ ਤਾਂ ਜੀ ਵੀਰ ਮੈਂ ਮੌਕੇ ਤੇ ਨਹੀਂ ਸੀ, ਇਹ ਵੀਰ ਮੌਕੇ ਤੇ ਸਵੇਰੇ ਸੀ ਜਦੋਂ ਭੱਜੇ ਸੀ ਉਹ। ਅਸੀਂ ਤਾਂ ਸਵੇਰੇ 7 ਵਜੇ ਸੁੱਤੇ ਪਏ ਉੱਠ ਕੇ ਆਏ ਸੀ, ਉਦੋਂ ਆ ਕੇ ਦੇਖਿਆ ਸੀ, ਉਦੋਂ ਇਹ ਸਮਾਨ ਬਰਾਮਦ ਕੀਤਾ। ਪੁਲਿਸ ਨੂੰ ਸਵੇਰੇ ਇੱਕ ਵਾਰੀ ਵੀਰ ਨੇ ਕਾਲ ਕਰੀ ਸੀਗੀ ਤੇ ਉਦੋਂ ਕਿਸੇ ਨੇ ਚੁੱਕਿਆ ਨਹੀਂ। ਉਦੋਂ ਬਾਅਦ ਤੁਹਾਡੇ ਨਾਲ ਬੇਨਤੀ ਕੀਤੀ, ਆਪਾਂ ਤੁਹਾਨੂੰ ਬੁਲਾਇਆ ਵੀ ਤੁਹਾਡੇ ਜਰੀਏ ਹੁਣ ਆਪਾਂ ਸਾਰੀ ਕਾਰਵਾਈ ਕਰਾਵਾਂਗੇ।
ਇਹ ਆਪਣਾ ਸਰਾਂਪਤੀ ਚੌਂਕ ਪੈਂਦਾ ਜੀ। ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਜੀ, ਥੋੜਾ ਜਿਹਾ ਇਸ ਮਹੱਲੇ ਵੱਲ ਵੀ ਧਿਆਨ ਦਿੱਤਾ ਜਾਵੇ। ਇੱਥੇ ਥੋੜੀ ਜਿਹੀ ਪੁਲਿਸ ਆਪਣੀ ਉਹ ਰੱਖੇ ਕਾਰਵਾਈ ਵੀ। ਕਈ ਵਾਰ ਲੇਡੀਜ਼ ਦੇਖੋ ਘਰ ਕੱਲੀਆਂ ਵੀ ਹੁੰਦੀਆਂ ਨੇ ਤਾਂ ਸਾਨੂੰ ਬਹੁਤ ਦਿੱਕਤ ਆਉਂਦੀ ਹੈ। ਤਾਂ ਕਰੇ ਦੂਸਰਾ ਏਰੀਆ ਬੈਕਵਰਡ ਏਰੀਆ ਪੈ ਜਾਂਦਾ ਜੀ। ਸਾਨੂੰ ਮੰਗ ਇਹੀ ਹੈ ਵੀ ਰਾਤ ਨੂੰ ਮਾੜਾ ਜਿਹਾ ਪੁਲਿਸ ਜੀ ਗੇੜਾ ਮਾਰਨ ਆਪਣੇ ਇੱਥੇ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪਰਸੋਤਮ ਕੋਸਿਕ, Samana News.